ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜੇ ਕਿ ਆਪਾਂ ਨੇ ਸੂਟ ਰੈਡੀ ਕੀਤੇ ਆ ਤੇ ਉਹਨਾਂ ਦੀ ਵੀਡੀਓ ਲੈ ਕੇ ਆਏਂਗੇ। ਮੇਰੀ ਭੈਣ ਨੇ ਆਪਾਂ ਨੂੰ ਇਹ ਵਾਲੀ ਵੀਡੀਓ ਮੈਂ ਤੁਹਾਨੂੰ ਨਾਲ ਹੀ ਚਲਾ ਕੇ ਦਿਖਾਉਣੀ ਆ। ਇਹ ਵਾਲੀ ਵੀਡੀਓ ਭੇਜੀ ਸੀ, ਤੁਸੀਂ ਦੇਖ ਲਓ। ਸੂਟ ਵੀ ਆਪਾਂ ਨੇ ਜਮਾ ਨਾਲ ਦੇ ਹੀ ਰੈਡੀ ਕੀਤਾ। ਵੀਡੀਓ ਮੈਂ ਤੁਹਾਨੂੰ ਇੱਕ ਵਾਰ ਕਲੋਜ਼ ਤੋਂ ਦਿਖਾਉਣੀ ਆ। ਇਹ ਤੁਸੀਂ ਦੇਖ ਸਕਦੇ ਹੋ, ਆਪਾਂ ਨੇ ਸੇਮ ਸੂਟ ਹੈ ਜਿਹੜਾ ਜਮਾ ਰੈਡੀ ਕੀਤਾ ਜੀ। ਇਹ ਮੇਰੀ ਭੈਣ ਨੇ ਆਪਾਂ ਨੂੰ ਵੀਡੀਓ ਭੇਜੀ ਸੀ। ਵੀਡੀਓ ਭੇਜ ਕੇ ਉਹਨਾਂ ਨੇ ਕਿਹਾ ਸੀ ਵੀ ਦੀਦੀ, ਸਾਨੂੰ ਸੇਮ ਸੂਟ ਸੇਮ ਕਲਰ ਦਾ ਜਮਾ ਰੈਡੀ ਕਰਕੇ ਦੇ ਦਿਓ। ਆਪਾਂ ਨੇ ਉਹਨਾਂ ਨੂੰ ਸੇਮ ਸੂਟ ਸੇਮ ਕਲਰ ਸਾਰਾ ਕੁਛ ਰੈਡੀ ਕਰਕੇ ਦਿੱਤਾ ਗਾ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਛ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਤੇ ਆਪਣੇ YouTube channel ਨੂੰ ਸਬਸਕ੍ਰਾਈਬ ਵੀ ਕਰ ਲਿਓ ਵੀਰੇ, ਤਾਂ ਜੋ ਜਿਹੜੀ ਵੀ ਆਪਾਂ ਵੀਡੀਓ ਨਿਊ ਅਪਲੋਡ ਕਰਦੇ ਹਾਂ ਤੁਹਾਡੇ ਤੱਕ ਪਹੁੰਚ ਸਕੇ ਜਲਦੀ ਤੋਂ। ਇਹ ਘੇਰੇ ਦਾ ਵਰਕ ਹੈ, ਕਸਟਮਰ ਦੀ ਮੈਜ਼ਰਮੈਂਟ ਦੇ ਅਕੋਰਡਿੰਗ ਆਪਾਂ ਨੇ ਘੇਰਾ ਬਹੁਤ ਹੀ ਸੋਹਣਾ ਵਰਕ ਕੀਤਾ। ਦੋ ਵਿਚਕਾਰ ਆ ਜਿਹੜੇ ਦੋ ਮੋਰਨੀਆਂ, ਮੋਰ ਲਾ ਲਓ ਮੋਰਨੀਆਂ ਲਾ ਲਓ, ਉਹ ਬਣਾਏ ਹੋਏ ਨੇ ਜੀ। ਤੇ ਘੇਰੇ ਦੇ ਉੱਪਰ ਜਿਹੜਾ ਆਪਾਂ ਨੇ ਕੱਟ ਵਰਕ ਕੀਤਾ, ਡਬਲ ਸ਼ੇਡ ਦੇ ਨਾਲ ਕੀਤਾ। ਦੇਖੋ, ਬਹੁਤ ਸੋਹਣਾ ਕੱਟ ਵਰਕ ਕੀਤਾ। ਕਸਟਮਰ ਦੀ ਮੈਜ਼ਰਮੈਂਟ ਦੇ ਅਕੋਰਡਿੰਗ ਆਪਾਂ ਨੇ ਜਿਹੜਾ ਘੇਰਾ ਰੈਡੀ ਕੀਤਾ। ਪੀਕੌਕ ਬਣਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣੇ ਮੋਰ ਬਣਾਏ ਹੋਏ ਆ। ਮੋਰਾਂ ਦੇ ਜਿਹੜੀਆਂ ਹਾਂਜੀ ਆ ਪੰਖੜੀਆਂ ਨੇ, ਦੇਖੋ ਕਿੰਨੀਆਂ ਸੋਹਣੀਆਂ ਬਣਾਏ। ਇਹ ਵਾਲੀ ਬੇਲ ਜਿਹੜੀ ਨੀਚੇ ਮੋਰ ਦੇ ਬਣਾਈ ਹੋਈ ਹੈ, ਟਾਹਣੀ ਜਿਸ ਦੇ ਉੱਪਰ ਮੋਰ ਬੈਠਾ, ਬਹੁਤ ਹੀ ਸੋਹਣਾ ਬਣ ਕੇ ਇਹ ਵਾਲਾ ਸੂਟ ਰੈਡੀ ਹੋਇਆ। ਆਪਾਂ ਨੈਚੁਰਲ ਕਰੇਪ ਦੇ ਉੱਪਰ ਰੈਡੀ ਕੀਤਾ। ਇਹ ਇਹਦੀਆਂ ਬਾਹਾਂ ਦੇ ਉੱਪਰ ਆਪਾਂ ਨੇ ਸੇਮ ਵਰਕ ਕੀਤਾ, ਤੁਸੀਂ ਦੇਖ ਸਕਦੇ ਹੋਗੇ। ਇਹ ਬਾਹਾਂ ਦੇ ਉੱਪਰ ਵਰਕ ਆ ਗਿਆ। ਇਹ ਸੂਟ ਜਿਹੜਾ ਆਪਾਂ ਨੇ ਕਸਟਮਰ ਨੂੰ ਰੈਡੀ ਕਰਕੇ ਦਿੱਤਾ ਜੀ, ਸਿਰਫ ਅਠਾਰਾਂ ਸੌ ਰੁਪਏ ਦੇ ਵਿੱਚ ਵਿਦਆਊਟ ਦੁਪੱਟਾ ਰੈਡੀ ਕਰਕੇ ਦਿੱਤਾ ਗਾ। ਇੱਕ ਮੇਰੀ ਭੈਣ ਨੇ ਇਹ ਵਿਦ ਦੁਪੱਟੇ ਨਾਲ ਕਰਵਾਇਆ ਸੀ। ਆਪਾਂ ਵਿਦ ਦੁਪੱਟਾ, ਦੁਪੱਟੇ ਦੇ ਉੱਪਰ ਵੀ ਫੋਰ ਸਾਈਡ ਤੇ ਕੱਟ ਵਰਕ ਹੋਇਆ ਹੋਇਆ ਜੀ। ਉਹ ਆਪਾਂ ਨੇ ਪੱਚੀ ਸੌ ਰੁਪਏ ਦੇ ਵਿੱਚ ਕਸਟਮਰ ਨੂੰ ਰੈਡੀ ਕਰਕੇ ਦਿੱਤਾ। ਅਗਰ ਕੋਈ ਮੇਰੀ ਭੈਣ ਸਾਡੇ ਤੋਂ ਇੱਦਾਂ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੀ ਆ ਤਾਂ ਸਾਡੇ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। ਮੇਰਾ ਕੰਟੈਕਟ ਨੰਬਰ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ ਤੁਸੀਂ WhatsApp message ਵੀ ਕਰ ਸਕਦੇ ਹੋ ਜੀ, ਕਾਲ ਵੀ ਕਰ ਸਕਦੇ ਹੋਗੇ। ਜੇ ਕੋਈ ਮੇਰੀ ਭੈਣ ਆਪਣਾ ਸਟੱਫ ਭੇਜ ਕੇ ਸਾਡੇ ਕੋਲੋਂ ਵਰਕ ਕਰਾਉਣਾ ਚਾਹੁੰਦੇ ਨੇ, ਆਪਣਾ ਸਟੱਫ ਭੇਜ ਕੇ ਵੀ ਵਰਕ ਕਰਵਾ ਸਕਦੇ ਨੇ। ਅਗਰ ਸਟੱਫ ਸਾਡੇ ਕੋਲੋਂ ਵੀ ਬਾਏ ਬਾਏ ਕਰਕੇ ਤੁਸੀਂ ਖਰੀਦ ਕੇ ਵਰਕ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲੋਂ ਵੀ ਖਰੀਦ ਕੇ ਵਰਕ ਕਰਵਾ ਸਕਦੇ ਹੋ। ਇਹੀ ਡਿਜ਼ਾਈਨ ਤੁਸੀਂ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਸਾਡੇ ਕੋਲੋਂ ਜਿਹੜਾ ਕਸਟਮਾਈਜ਼ ਆ ਕਰਵਾ ਸਕਦੇ ਹੋ ਜੀ। ਆਪਾਂ ਜੇ ਕੋਈ ਮੇਰੀ ਭੈਣ ਕੋਰੀਅਰ ਕਰਵਾਉਣਾ ਚਾਹੁੰਦੇ ਕਿਤੇ ਦਾ ਵੀ, ਆਪਾਂ ਕੋਰੀਅਰ ਵੀ ਕਰਦੇ ਹਾਂ। ਕੋਰੀਅਰ ਸਰਵਿਸ ਵੀ ਆਪਣੇ ਕੋਲੇ ਹੈਗੀ ਹੈ ਜੀ। ਵੀਡੀਓ ਅਗਰ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀਆਂ ਭੈਣਾਂ ਤੱਕ ਜ਼ਰੂਰ ਪਹੁੰਚਾਇਓ, ਜਿਹੜੀਆਂ ਕਿ ਘਰ ਬੈਠ ਕੇ ਸ਼ਾਪਿੰਗ ਕਰਨਾ ਚਾਹੁੰਦੀਆਂ ਨੇ। ਵੀਡੀਓ ਦੇਖਣ ਦੇ ਨਾਲ ਨਾਲ ਆਪਣਾ YouTube channel ਨੂੰ ਸਬਸਕ੍ਰਾਈਬ ਵੀ ਕਰ ਲਿਓ। ਆ ਸਾਡੇ ਕੋਲੋਂ ਤੁਸੀਂ ਕੋਈ ਵੀ ਡਿਜ਼ਾਈਨ ਭੇਜ ਕੇ ਜਿਹੜਾ ਸੂਟ ਰੈਡੀ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਸਾਡੇ ਡਿਜ਼ਾਈਨਾਂ ਦੇ ਵਿੱਚੋਂ ਹੀ ਤੁਸੀਂ ਡਿਜ਼ਾਈਨ ਸਿਲੈਕਟ ਕਰਨਾ ਹੁੰਦਾ, ਆਪਣਾ ਡਿਜ਼ਾਈਨ ਭੇਜ ਕੇ ਵੀ ਤੁਸੀਂ ਸਾਡੇ ਕੋਲੋਂ ਜਿਹੜਾ ਸੂਟ ਰੈਡੀ ਕਰਵਾ ਸਕਦੇ ਹੋ। ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ।